ਦੁਆਰਾ ਵਿੱਢੀ ਹੋਈ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਅਲੱਗ-ਅਲੱਗ ਜਿਹੜੇ ਥਾਣਿਆਂ ਦੇ ਵਿੱਚੋਂ ਜਿਹੜੇ ਨਸ਼ਾ ਕਰਦੇ ਸੀ ਨੌਜਵਾਨ, ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਬਕਾਇਦਾ ਉਹਨਾਂ ਨੂੰ ਜਿਹੜਾ ਜੇਲ੍ਹ ਨਹੀਂ ਭੇਜਿਆ ਗਿਆ ਔਰ ਨਸ਼ਾ ਮੁਕਤੀ ਕੇਂਦਰ ਸੈਕਟਰ ਛਿਆਹਠ ਮੋਹਾਲੀ ਦੇ ਵਿੱਚ ਦਾਖਲ ਕੀਤਾ ਗਿਆ, ਤਾਂ ਜੋ ਉਹਨਾਂ ਦਾ ਉਹਨਾਂ ਦਾ ਜਿਹੜਾ ਬਿਲਕੁਲ ਸੁਧਾਰ ਕਰ ਸਕਣ, ਉਹਨਾਂ ਦਾ ਸੁਧਾਰ ਕੀਤਾ ਜਾ ਸਕੇ ਔਰ ਬਕਾਇਦਾ ਜਿਹੜਾ ਸੁਧਾਰ ਕਰਨ ਤੋਂ ਬਾਅਦ ਉਹ ਜਦੋਂ ਨਸ਼ਾ ਛੱਡ ਕੇ ਬਾਹਰ ਆਉਣ, ਉਹਨੂੰ ਕਿਸੇ ਨਾ ਕਿਸੇ ਕਿੱਤਾ ਦੇ ਵਿੱਚ ਲਗਾਇਆ ਜਾ ਸਕੇ। ਪਿਛਲੇ ਬੀਤੇ ਦਿਨੀ ਕੁਛ ਇੱਥੇ ਜਿਹੜੇ ਪੰਜਾਬ ਸਰਕਾਰ ਦੁਆਰਾ ਇੱਕ ਜਿਹੜਾ ਸਕਿੱਲ ਡਿਵੈਲਪਮੈਂਟ ਨੂੰ ਲੈ ਕੇ ਜਿਹੜਾ ਅ, ਪੰਜਾਬ ਦੇ ਸਿਹਤ ਮੰਤਰੀ ਡਾਕਟਰ ਬਲਵੀਰ ਸਿੰਘ ਵੱਲੋਂ ਉਦਘਾਟਨ ਵੀ ਕੀਤਾ ਗਿਆ ਸੀ ਔਰ ਜਿਹੜੇ ਨਸ਼ਾ ਕਰਦੇ ਨੇ ਨੌਜਵਾਨਾਂ ਨੂੰ ਕੁਛ ਨਾ ਕੁਛ ਕਿੱਤੇ ਸਿਖਾਇਆ ਜਾਵੇ। ਜੇ ਕਿਸੇ ਨੇ ਕੰਪਿਊਟਰ ਦਾ ਕੰਮ ਸਿੱਖਣਾ, ਕਿਸੇ ਨੇ ਮੋਬਾਈਲ ਰਿਪੇਅਰ ਦਾ ਕੰਮ ਸਿੱਖਣਾ, ਤੇ ਅੰਦਰ ਉਹਨਾਂ ਨੂੰ ਟ੍ਰੇਨਿੰਗ ਟ੍ਰੇਨਿੰਗ ਦਿੱਤੀ ਜਾਵੇ, ਤਾਂ ਜੋ ਇੱਥੋਂ ਨਿਕਲ ਕੇ ਉਹ ਬਕਾਇਦਾ ਆਪਣੇ ਕੋਈ ਪੈਰਾਂ ਤੇ ਖੜੇ ਹੋ ਸਕਣ, ਆਪਣੇ ਮਾਂ-ਬਾਪ ਦਾ ਨਾਮ ਰੋਸ਼ਨ ਕਰਨ। ਬੀਤੇ ਦਿਨੀ ਜਿਹੜਾ ਹਨੇਰੀ ਔਰ ਝੱਖੜ ਆਇਆ ਸੀ ਕੁਝ ਦਿਨ ਪਹਿਲਾਂ, ਉਸੇ ਦਾ ਫਾਇਦਾ ਉਠਾਉਂਦੇ ਹੋਏ ਤੇਈ ਦੇ ਕਰੀਬ ਜਿਹੜੇ ਨੌਜਵਾਨ ਇਸੇ ਨਸ਼ਾ ਮੁਕਤੀ ਕੇਂਦਰ ਦੇ ਵਿੱਚੋਂ ਜਿਹੜੇ ਫਰਾਰ ਹੋ ਗਏ। ਹੁਣ ਇਸ ਟਾਈਮ ਉਹ ਕਿੱਥੇ ਨੇ, ਕਿੱਥੇ ਨਹੀਂ, ਪੁਲਿਸ ਉਹਨਾਂ ਨੂੰ ਭਾਲ ਵੀ ਕਰ ਰਹੀ। ਲੇਕਿਨ ਜਦੋਂ ਕਿਸੇ ਅਧਿਕਾਰੀਆਂ ਨੇ ਇਸ ਬਾਰੇ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਕੋਈ ਵੀ ਜਿਹੜਾ ਅਧਿਕਾਰੀ ਕੈਮਰੇ ਸਾਹਮਣੇ ਬੋਲਣ ਨੂੰ ਤਿਆਰ ਨਹੀਂ। ਪਰ ਭਰੋਸੇਯੋਗ ਸੂਤਰਾਂ ਦੇ ਪਤਾ ਲੱਗਾ ਤੇਈ ਦੇ ਕਰੀਬ ਜਿਹੜੇ ਨੌਜਵਾਨ ਹੈ, ਜਿਹੜੇ ਕਿ ਰਾਤ ਹਨੇਰੇ ਦਾ ਫਾਇਦਾ ਉਠਾਉਂਦੇ ਹੋਏ ਖਿੜਕੀ ਤੋੜ ਕੇ ਇੱਥੋਂ ਫਰਾਰ ਹੋ ਗਏ। ਹੁਣ ਉਹ ਕਿੱਥੇ ਨੇ, ਕਿੱਥੇ ਨੇ ਨਹੀਂ, ਪੁਲਿਸ ਉਹਨਾਂ ਦੀ ਬਹੁਤ ਜਿਹੜੀ ਭਾਲ ਕਰ ਰਹੀ ਹੈ। ਉਸ ਤੋਂ ਬਾਅਦ ਉਹ ਪਕੜਨ ਜਾਣ ਤੋਂ ਬਾਅਦ ਪਤਾ ਲੱਗੇਗਾ ਵੀ ਉਹ ਕਿਉਂ ਭੱਜ ਕੇ ਗਏ, ਇਹਦਾ ਕਾਰਨ ਕੀ ਸੀਗਾ। ਤੇ ਫਿਲਹਾਲ ਇਹਦੇ ਕੋਈ ਵੀ ਅਧਿਕਾਰੀ ਜਿਹੜਾ ਬੋਲਣ ਨੂੰ ਤਿਆਰ ਨਹੀਂ, ਲੇਕਿਨ ਹੁਣ ਉਹ ਨੌਜਵਾਨਾਂ ਨੂੰ ਪਕੜ ਕੇ ਉਸ ਤੋਂ ਬਾਅਦ ਪੁੱਛਗਿੱਛ ਕੀਤੀ ਹੈ। ਲੇਕਿਨ ਪੰਜਾਬ ਸਰਕਾਰ ਦਾ ਇੱਕ ਬਹੁਤ ਵੱਡਾ ਜਿਹੜਾ ਉਪਰਾਲਾ ਜ਼ਰੂਰ ਸੀ, ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਜਿਹੜੇ ਪਕੜੇ ਗਏ ਨੌਜਵਾਨਾਂ ਨੂੰ ਜੇਲ੍ਹਾਂ ਦੇ ਵਿੱਚ ਨਾ ਭੇਜ ਕੇ ਬਲਕਿ ਉਹਨਾਂ ਦੇ ਵਿੱਚ ਸੁਧਾਰ ਕੀਤਾ ਜਾਵੇ, ਤਾਂ ਜੋ ਉਹਨਾਂ ਦਾ ਸੁਧਾਰ ਕਰਨ ਤੋਂ ਬਾਅਦ ਨਸ਼ਾ ਮੁਕਤੀ ਕੇਂਦਰ ਤੋਂ ਬਾਹਰ ਆਉਣ ਤਾਂ ਲੋਕ ਜਿਹੜੇ ਹੋਰ ਨੌਜਵਾਨ ਨ- ਜਿਹੜਾ ਨਸ਼ਾ ਕਰਦੇ ਨੇ, ਉਹ ਜਾ ਕੇ ਉਹਨਾਂ ਨੂੰ ਸੰਦੇਸ਼ ਦੇਣ ਵੀ ਨਸ਼ੇ ਦੇ ਵਿੱਚ ਕੁਝ ਨਹੀਂ ਰੱਖਿਆ, ਨਾ ਨਾਲੇ ਆਪਣਾ ਸਮਾਂ ਖਰਾਬ ਕਰੋ, ਸਿਹਤ ਨਾ ਖਰਾਬ ਕਰੋ, ਆਪਣੇ ਜਿਹੜਾ ਮਾਂ-ਬਾਪ ਦਾ ਨਾਮ ਵੀ ਨਾ ਨਾ ਖਰਾਬ ਕਰੋ। ਇਸੇ ਦੇ ਤਹਿਤ ਜਿਹੜਾ ਪੰਜਾਬ ਸਰਕਾਰ ਦਾ ਬਹੁਤ ਵੱਡਾ ਜਿਹੜਾ ਉਪਰਾਲਾ ਸੀ, ਪਰ ਜਿਹੜੇ ਨੌਜਵਾਨ ਤੇਈ ਦੇ ਕਰੀਬ ਹੁਣ ਭੱਜ ਗਏ, ਕਿੱਥੇ ਨੇ, ਕਿੱਥੇ ਨਹੀਂ, ਪੁਲਿਸ ਉਹਨਾਂ ਦਾ ਭਾਲ ਪਿੱਛਾ ਜ਼ਰੂਰ ਕਰ ਰਹੀ ਹੈ। ਅਲੱਗ-ਅਲੱਗ ਟੀਮਾਂ ਬਣਾਈਆਂ ਗਈਆਂ ਨੇ। ਪਕੜੇ ਜਾਣ ਤੋਂ ਬਾਅਦ ਹੀ ਪਤਾ ਲੱਗੇ ਵੀ ਇੱਥੋਂ ਭੱਜਣ ਦੇ ਕਾਰਨ ਕੀ ਸੀ। ਪਰ ਜਰਾ ਵਿੱਢੀ ਹੋਈ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਅਲੱਗ-ਅਲੱਗ ਜਿਹੜੇ ਥਾਣਿਆਂ ਦੇ ਵਿੱਚੋਂ ਜਿਹੜੇ ਨਸ਼ਾ ਕਰਦੇ ਸੀ ਨੌਜਵਾਨ, ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਬਕਾਇਦਾ ਉਹਨਾਂ ਨੂੰ ਜਿਹੜਾ ਜੇਲ੍ਹ ਨਹੀਂ ਭੇਜਿਆ ਗਿਆ ਔਰ ਨਸ਼ਾ ਮੁਕਤੀ ਕੇਂਦਰ ਸੈਕਟਰ ਛਿਆਹਠ ਮੋਹਾਲੀ ਦੇ ਵਿੱਚ ਦਾਖਲ ਕੀਤਾ ਗਿਆ, ਤਾਂ ਜੋ ਉਹਨਾਂ ਦਾ ਉਹਨਾਂ ਦਾ ਜਿਹੜਾ ਬਿਲਕੁਲ ਸੁਧਾਰ ਕਰ ਸਕਣ, ਉਹਨਾਂ ਦਾ ਸੁਧਾਰ ਕੀਤਾ ਜਾ ਸਕੇ ਔਰ ਬਕਾਇਦਾ ਜਿਹੜਾ ਸੁਧਾਰ ਕਰਨ ਤੋਂ ਬਾਅਦ ਉਹ ਜਦੋਂ ਨਸ਼ਾ ਛੱਡ ਕੇ ਬਾਹਰ ਆਉਣ, ਉਹਨੂੰ ਕਿਸੇ ਨਾ ਕਿਸੇ ਕਿੱਤਾ ਦੇ ਵਿੱਚ ਲਗਾਇਆ ਜਾ ਸਕੇ। ਪਿਛਲੇ ਬੀਤੇ ਦਿਨੀ ਕੁਛ ਇੱਥੇ ਜਿਹੜੇ ਪੰਜਾਬ ਸਰਕਾਰ ਦੁਆਰਾ ਇੱਕ ਜਿਹੜਾ ਸਕਿੱਲ ਡਿਵੈਲਪਮੈਂਟ ਨੂੰ ਲੈ ਕੇ ਜਿਹੜਾ ਅ, ਪੰਜਾਬ ਦੇ ਸਿਹਤ ਮੰਤਰੀ ਡਾਕਟਰ ਬਲਵੀਰ ਸਿੰਘ ਵੱਲੋਂ ਉਦਘਾਟਨ ਵੀ ਕੀਤਾ ਗਿਆ ਸੀ ਔਰ ਜਿਹੜੇ ਨਸ਼ਾ ਕਰਦੇ ਨੇ ਨੌਜਵਾਨਾਂ ਨੂੰ ਕੁਛ ਨਾ ਕੁਛ ਕਿੱਤੇ ਸਿਖਾਇਆ ਜਾਵੇ। ਜੇ ਕਿਸੇ ਨੇ ਕੰਪਿਊਟਰ ਦਾ ਕੰਮ ਸਿੱਖਣਾ, ਕਿਸੇ ਨੇ ਮੋਬਾਈਲ ਰਿਪੇਅਰ ਦਾ ਕੰਮ ਸਿੱਖਣਾ, ਤੇ ਅੰਦਰ ਉਹਨਾਂ ਨੂੰ ਟ੍ਰੇਨਿੰਗ ਟ੍ਰੇਨਿੰਗ ਦਿੱਤੀ ਜਾਵੇ, ਤਾਂ ਜੋ ਇੱਥੋਂ ਨਿਕਲ ਕੇ ਉਹ ਬਕਾਇਦਾ ਆਪਣੇ ਕੋਈ ਪੈਰਾਂ ਤੇ ਖੜੇ ਹੋ ਸਕਣ, ਆਪਣੇ ਮਾਂ-ਬਾਪ ਦਾ ਨਾਮ ਰੋਸ਼ਨ ਕਰਨ। ਬੀਤੇ ਦਿਨੀ ਜਿਹੜਾ ਹਨੇਰੀ ਔਰ ਝੱਖੜ ਆਇਆ ਸੀ ਕੁਝ ਦਿਨ ਪਹਿਲਾਂ, ਉਸੇ ਦਾ ਫਾਇਦਾ ਉਠਾਉਂਦੇ ਹੋਏ ਤੇਈ ਦੇ ਕਰੀਬ ਜਿਹੜੇ ਨੌਜਵਾਨ ਇਸੇ ਨਸ਼ਾ ਮੁਕਤੀ ਕੇਂਦਰ ਦੇ ਵਿੱਚੋਂ ਜਿਹੜੇ ਫਰਾਰ ਹੋ ਗਏ। ਹੁਣ ਇਸ ਟਾਈਮ ਉਹ ਕਿੱਥੇ ਨੇ, ਕਿੱਥੇ ਨਹੀਂ, ਪੁਲਿਸ ਉਹਨਾਂ ਨੂੰ ਭਾਲ ਵੀ ਕਰ ਰਹੀ। ਲੇਕਿਨ ਜਦੋਂ ਕਿਸੇ ਅਧਿਕਾਰੀਆਂ ਨੇ ਇਸ ਬਾਰੇ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਕੋਈ ਵੀ ਜਿਹੜਾ ਅਧਿਕਾਰੀ ਕੈਮਰੇ ਸਾਹਮਣੇ ਬੋਲਣ ਨੂੰ ਤਿਆਰ ਨਹੀਂ। ਪਰ ਭਰੋਸੇਯੋਗ ਸੂਤਰਾਂ ਦੇ ਪਤਾ ਕਿ ਤੇਈ ਦੇ ਕਰੀਬ ਜਿਹੜੇ ਨੌਜਵਾਨ ਹੈ, ਜਿਹੜੇ ਕਿ ਰਾਤ ਹਨੇਰੇ ਦਾ ਫਾਇਦਾ ਉਠਾਉਂਦੇ ਹੋਏ ਖਿੜਕੀ ਤੋੜ ਕੇ ਤੋਂ ਫਰਾਰ ਹੋ ਗਏ। ਹੁਣ ਉਹ ਕਿੱਥੇ ਨੇ, ਕਿੱਥੇ ਨੇ ਨਹੀਂ, ਪੁਲਿਸ ਉਹਨਾਂ ਦੀ ਬਹੁਤ ਜਿਹੜੀ ਭਾਲ ਕਰ ਰਹੀ ਹੈ। ਉਸ ਤੋਂ ਬਾਅਦ ਉਹ ਪਕੜਨ ਜਾਣ ਤੋਂ ਬਾਅਦ ਪਤਾ ਲੱਗੇਗਾ ਵੀ ਉਹ ਕਿਉਂ ਭੱਜ ਕੇ ਗਏ, ਇਹਦਾ ਕਾਰਨ ਕੀ ਸੀਗਾ। ਤੇ ਫਿਲਹਾਲ ਇਹਦੇ ਕੋਈ ਵੀ ਅਧਿਕਾਰੀ ਜਿਹੜਾ ਬੋਲਣ ਨੂੰ ਤਿਆਰ ਨਹੀਂ, ਲੇਕਿਨ ਹੁਣ ਉਹ ਨੌਜਵਾਨਾਂ ਨੂੰ ਪਕੜ ਕੇ ਉਸ ਤੋਂ ਬਾਅਦ ਪੁੱਛਗਿੱਛ ਕੀਤੀ ਹੈ। ਲੇਕਿਨ ਪੰਜਾਬ ਸਰਕਾਰ ਦਾ ਇੱਕ ਬਹੁਤ ਵੱਡਾ ਜਿਹੜਾ ਉਪਰਾਲਾ ਜ਼ਰੂਰ ਸੀ, ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਜਿਹੜੇ ਪਕੜੇ ਗਏ ਨੌਜਵਾਨਾਂ ਨੂੰ ਜੇਲ੍ਹਾਂ ਦੇ ਵਿੱਚ ਨਾ ਭੇਜ ਕੇ ਬਲਕਿ ਉਹਨਾਂ ਦੇ ਵਿੱਚ ਸੁਧਾਰ ਕੀਤਾ ਜਾਵੇ, ਤਾਂ ਜੋ ਉਹਨਾਂ ਦਾ ਸੁਧਾਰ ਕਰਨ ਤੋਂ ਬਾਅਦ ਨਸ਼ਾ ਮੁਕਤੀ ਕੇਂਦਰ ਤੋਂ ਬਾਹਰ ਆਉਣ, ਤਾਂ ਲੋਕ ਜਿਹੜੇ ਹੋਰ ਨੌਜਵਾਨ ਜਿਹੜਾ ਨਸ਼ਾ ਕਰਦੇ ਨੇ ਉਹ ਜਾ ਕੇ ਉਹਨਾਂ ਨੂੰ ਸੰਦੇਸ਼ ਦੇਣ ਵੀ ਨਸ਼ੇ ਦੇ ਵਿੱਚ ਕੁਝ ਨਹੀਂ ਰੱਖਿਆ, ਨਾ ਨਾਲੇ ਆਪਣਾ ਸਮਾਂ ਖਰਾਬ ਕਰੋ, ਸਿਹਤ ਨਾ ਖਰਾਬ ਕਰੋ, ਆਪਣੇ ਜਿਹੜਾ ਮਾਂ-ਬਾਪ ਦਾ ਨਾਮ ਵੀ ਨਾ ਨਾ ਖਰਾਬ ਕਰੋ। ਇਸੇ ਦੇ ਤਹਿਤ ਜਿਹੜਾ ਪੰਜਾਬ ਸਰਕਾਰ ਦਾ ਬਹੁਤ ਵੱਡਾ ਜਿਹੜਾ ਉਪਰਾਲਾ ਸੀ, ਪਰ ਜਿਹੜੇ ਨੌਜਵਾਨ ਤੇਈ ਦੇ ਕਰੀਬ ਹੁਣ ਭੱਜ ਗਏ, ਕਿੱਥੇ ਨੇ ਕਿੱਥੇ ਨਹੀਂ, ਪੁਲਿਸ ਉਹਨਾਂ ਦਾ ਭਾਲ ਪਿੱਛਾ ਜ਼ਰੂਰ ਕਰ ਰਹੀ ਹੈ। ਅਲੱਗ-ਅਲੱਗ ਟੀਮਾਂ ਬਣਾਈਆਂ ਗਈਆਂ ਨੇ, ਪਕੜੇ ਜਾਣ ਤੋਂ ਬਾਅਦ ਹੀ ਪਤਾ ਲੱਗੇ ਵੀ ਇੱਥੋਂ ਭੱਜਣ ਦੇ ਕਾਰਨ ਕੀ ਸੀ। ਮੋਹਾਲੀ ਤੋਂ Dainik Savera ਲਈ ਭੁਪਿੰਦਰ ਬੱਬਰ।